ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਬਾਸਮਤੀ ਦੀ ਕਾਸ਼ਤ ਕਰਨ ਵਾਲੇ ਕਿਸਾਨਾਂ ਲਈ ਬਹੁਤ ਇੱਕ ਚੰਗੀ ਖਬਰ ਹੈ, ਚੰਗੀ ਸੂਚਨਾ, ਉਹਦੇ ਬਾਰੇ ਮੈਂ ਗੱਲਬਾਤ ਤੁਹਾਡੇ ਨਾਲ ਕਰਨ ਲੱਗਿਆ, ਕਿਉਂਕਿ ਸ਼ੁਰੂਆਤ ਦੇ ਵਿੱਚ ਇਸ ਸੀਜ਼ਨ ਦੇ ਵਿੱਚ ਦੇਖਿਆ, 2024 ਦੀ ਆਪਾਂ ਗੱਲ ਕਰ ਰਹੇ ਹਾਂ, ਕਿ ਸ਼ੁਰੂਆਤੀ ਬਾਸਮਤੀ ਦੀ ਵੈਸੇ ਵੀ ਕੀਮਤ ਡਾਊਨ ਹੁੰਦੀ ਹੈ। ਇਹਦੇ ਬਾਰੇ ਮੈਂ ਪਹਿਲਾਂ ਵੀ ਇੱਕ ਵੀਡੀਓ ਤੁਹਾਡੇ ਨਾਲ ਪਾ ਚੁੱਕਿਆ ਕਿ ਬਾਸਮਤੀ ਦੇ ਰੇਟ ਫਿਊਚਰ ਦੇ ਵਿੱਚ ਆਉਣ ਵਾਲੇ ਸਮੇਂ 'ਚ ਵਧਣਗੇ ਜਾਂ ਘਟਣਗੇ। ਉਹ 'ਚ ਮੈਂ ਇਹੀ ਦੱਸਿਆ ਕਿ ਸ਼ੁਰੂਆਤ ਦੇ ਵਿੱਚ ਬਾਸਮਤੀ ਦੀ ਕੁਆਲਿਟੀ ਬਹੁਤ ਡਾਊਨ ਹੁੰਦੀ ਹੈ। ਜਿਹੜੀ ਜੂਨ 'ਚ ਬਾਸਮਤੀ ਲਾਈ ਜਾਂਦੀ ਹੈ ਨਾ, ਅਤੇ ਹੁਣ ਜਿਹੜੀ ਇਹ ਤੋਂ ਪਹਿਲਾਂ ਵੱਢੀ ਜਾ ਚੁੱਕੀ ਹੈ, ਉਹਦੀ ਕੁਆਲਿਟੀ, ਉਹਦੇ ਦਾਣੇ 'ਚ ਟੋਟਾ, ਚਾਕੀਨੈਸ, ਦਾਣਾ ਬਹੁਤ ਕਮਜ਼ੋਰ ਹੁੰਦਾ ਅਤੇ ਦਾਣੇ ਦੇ ਵਿੱਚ ਕੁਆਲਿਟੀ ਵੀ ਨਹੀਂ ਬਣਦੀ। ਜਿਵੇਂ ਜਿਵੇਂ ਜਿਹੜਾ ਜੁਲਾਈ ਦੇ ਵਿੱਚ, ਜੁਲਾਈ ਦੇ ਸ਼ੁਰੂ 'ਚ ਜਾਂ ਜੁਲਾਈ ਦੇ ਐਂਡ ਵਾਲਾ ਬਾਸਮਤੀ ਹੁੰਦਾ, ਉਹਦੀ ਕੁਆਲਿਟੀ ਜਿਹੜੀ ਬਹੁਤ ਵਧੀਆ ਬਣਦੀ ਹੈ, ਕਿਉਂਕਿ ਉਹ ਥੋੜ੍ਹਾ ਜਿਹਾ ਡਾਊਨ ਟੈਂਪਰੇਚਰ ਦੇ ਵਿੱਚ ਪੱਕਦਾ। ਅਤੇ ਇੱਕ ਜਿਹੜੀ ਹੋਰ ਸਮੱਸਿਆ ਸੀਗੀ ਕਿ ਜਿਹੜੇ ਕਿਉਂਕਿ ਵਪਾਰੀ ਨੇ ਜਿਹੜਾ ਐਕਸਪੋਰਟ ਕਰਨਾ ਬਾਸਮਤੀ, ਉਹਦੇ ਉੱਤੇ ਇੱਕ ਸ਼ਰਤ ਸੀਗੀ। ਪਿਛਲੇ ਸਾਲ ਐਕਸਪੋਰਟ ਪ੍ਰਤੀ ਟਨ ਜਿਹੜੀ ਕੀਮਤ ਸੀ $1200 ਤੋਂ ਘਟਾ ਕੇ ਜਿਹੜਾ ਅਗਸਤ ਦੇ ਵਿੱਚ ਸੈਂਟਰ ਸਰਕਾਰ ਨੇ 2023 'ਚ $950 ਪ੍ਰਤੀ ਟਨ ਕੀਮਤ ਤੈਅ ਕੀਤੀ ਸੀ ਕਿ ਇੱਦੋਂ ਥੱਲੇ ਜਿਹੜਾ ਐਕਸਪੋਰਟ ਨਹੀਂ ਹੋ ਸਕਦਾ, ਮਿਨੀਮਮ ਐਕਸਪੋਰਟ ਪ੍ਰਾਈਸ ਆਪਾਂ ਇਹਨੂੰ ਕਹਿੰਦੇ ਹਾਂ MEP। ਇਸੇ ਤਰ੍ਹਾਂ ਪਿਆਜ਼ਾਂ ਦੇ ਉੱਤੇ ਇਸ ਸਾਲ ਜਿਹੜਾ, ਕਿਉਂਕਿ ਪਹਿਲਾਂ ਬੈਨ ਸੀਗਾ ਐਕਸਪੋਰਟ ਦੇ ਉੱਤੇ ਪਿਆਜ਼ਾਂ ਦੇ ਵਿੱਚ, ਕਿਉਂਕਿ ਘਰੇਲੂ ਕੀਮਤਾਂ ਨਾ ਜ਼ਿਆਦਾ ਵਧਣ, ਪਰ ਕਿਸੇ ਸੀਜ਼ਨ ਦੇ ਵਿੱਚ ਕਈ ਵਾਰ ਪਿਆਜ਼ ਰੁਲ ਜ਼ਿਆਦਾ ਜਾਂਦੇ ਆ, ਪਿਆਜ਼ ਵਾਲੇ ਕਿਸਾਨਾਂ ਨੂੰ ਕੀਮਤ ਨਹੀਂ ਮਿਲਦੀ, ਤਾਂ ਫਿਰ ਇਹਦੀ ਐਕਸਪੋਰਟ ਖੋਲ੍ਹੀ ਗਈ ਇਸ ਸਾਲ ਮਈ 'ਚ। ਪਰ ਉਹ 'ਤੇ ਵੀ MEP minimum export price ਲਾਇਆ ਸੀ $550 ਪ੍ਰਤੀ ਟਨ। ਉਹ ਅਤੇ ਬਾਸਮਤੀ ਵਾਲਾ ਦੋਵੇਂ ਹੀ ਜਿਹੜੇ ਹੈਗੇ ਸਰਕਾਰ ਨੇ ਸ਼ਰਤਾਂ ਜਿਹੜੀਆਂ ਸੈਂਟਰ ਨੇ ਰਿਮੂਵ ਕਰਤੀਆਂ, ਇਹ ਹਟਾਤੀਆਂ, ਜਿਹੜਾ $950 ਪ੍ਰਤੀ ਟਨ ਬਾਸਮਤੀ ਵਾਲੀ ਸੀ ਖਾਸ ਤੌਰ 'ਤੇ, ਕਿਉਂਕਿ ਬਾਸਮਤੀ ਵਾਲੇ ਕਿਸਾਨ ਵੀਰ ਚਿੰਤਤ ਸੀ। ਹੁਣ ਬਾਸਮਤੀ ਦੀ ਵਾਢੀ ਜਿਹੜੀ ਸ਼ੁਰੂ ਹੋਣੀ ਆ, ਬਾਸਮਤੀ ਲੱਗਿਆ ਵੀ ਪੰਜਾਬ ਦੇ ਵਿੱਚ ਇਸ ਵਾਰ ਜ਼ਿਆਦਾ ਰਕਬੇ ਦੇ ਵਿੱਚ, ਅਤੇ ਜੇ ਉਹਦੀ ਐਕਸਪੋਰਟ ਖੁੱਲ੍ਹੀ ਆ ਤਾਂ ਉਹਦੇ ਵਿੱਚ ਕੀ ਆ ਕਿ ਵਪਾਰੀਆਂ ਨੂੰ ਵੀ ਉਤਸ਼ਾਹ ਮਿਲੂਗਾ। ਉਹਨਾਂ ਨੇ ਜਿਹੜਾ ਐਕਸਪੋਰਟ ਬਾਹਰ ਭੇਜਣਾ, ਹੁਣ ਕੰਸਾਈਨਮੈਂਟਾਂ ਸਾਈਨ ਹੋਣਗੀਆਂ, ਜਿਹੜੇ ਜਿੰਨੀਆਂ ਵੀ ਬਾਹਰ ਜਿਹੜੀਆਂ ਕੋਈ ਕੰਸਾਈਨਮੈਂਟ ਮਿਲੂਗੀ, ਔਡਰ ਮਿਲਣਗੇ ਬਾਹਰੋਂ ਕਿ ਸਾਨੂੰ ਜਿਹੜਾ ਇੰਨਾ ਬਾਸਮਤੀ ਵੱਖ ਵੱਖ ਦੇਸ਼ਾਂ ਵੱਲੋਂ, ਤਾਂ ਉਹਦੇ ਵਿੱਚ ਕੀ ਹੁੰਦਾ ਕਿ ਹਰੇਕ ਵਪਾਰੀ ਨੂੰ ਐਂ ਹੁੰਦਾ ਕਿ ਵੱਧ ਤੋਂ ਵੱਧ ਅਸੀਂ ਬਾਸਮਤੀ ਜਿਹੜਾ ਖਰੀਦੀਏ ਤਾਂ ਕਿ ਸਾਨੂੰ ਬਾਹਰ ਜਿਹੜਾ ਹੈਗਾ ਫਾਇਦਾ ਹੋਵੇ। $950 ਵਾਲੀ ਸ਼ਰਤ 'ਤੇ ਸੀਗਾ ਕਿ ਉਹਨਾਂ ਨੂੰ ਕੋਈ ਬਹੁਤਾ, ਕਿਉਂਕਿ ਹਰੇਕ ਬੰਦੇ ਨੇ ਆਪਦਾ ਪ੍ਰੋਫਿਟ ਦੇਖਣਾ ਹੁੰਦਾ, ਤਾਂ ਉਹਦੇ ਵਿੱਚ ਜਦੋਂ ਖਰਚਾ ਹੀ ਵੱਧਦਾ, ਉਹ 'ਤੇ ਟੈਕਸ ਵੱਧ ਲੱਗ ਗਿਆ, ਤਾਂ ਉਹ 'ਤੇ ਫਿਰ ਬੰਦੇ ਵਪਾਰੀ ਥੋੜ੍ਹੀ ਹਿਚਕਿਚਾਹਟ ਮੰਨਦੇ ਆ। ਅਤੇ ਇਸ ਕਰਕੇ ਜਿਹੜੀ ਹੁਣ ਐਕਸਪੋਰਟ ਆਉਣ ਵਾਲੇ ਸਮੇਂ, ਆਉਣ ਵਾਲੇ ਕੁਝ ਕੁ ਦਿਨਾਂ 'ਚ ਆਪਾਂ ਨੂੰ ਇਸ ਚੀਜ਼ ਦਾ ਟਰੈਂਡ ਪਤਾ ਲੱਗੂਗਾ। ਪਰ ਇਹ ਆਪਾਂ ਇੱਕ ਪੋਜ਼ੀਟਿਵ ਪੱਖ ਦੇਖ ਸਕਦੇ ਹਾਂ, ਕਿਸਾਨ ਵੀਰਾਂ ਲਈ ਇੱਕ ਬਹੁਤ ਚੰਗੀ ਜਿਹੜੀ ਖਬਰ ਆਪਾਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਬਾਸਮਤੀ ਦੇ ਰੇਟ ਬਹੁਤ ਵਧੀਆ ਜਾਣਗੇ। ਪਰ ਇੱਕ ਬੇਨਤੀ ਹੈ ਕਿ ਹੁਣ ਆਪਾਂ ਕੁਆਲਿਟੀ ਦਾ ਬਾਸਮਤੀ ਪੈਦਾ ਕਰਨਾ, ਗੈਰ ਸਿਫਾਰਸ਼ੀ ਸਪਰੇਆਂ ਨਹੀਂ ਕਰਨੀਆਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।